ਦੋਸਤੋ, ਬੇਹੱਦ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਆ ਕਿ ਆਪਣੇ ਹੀ ਭਰਾਵਾਂ ਵੱਲੋਂ ਭੈਣ ਦੇ ਨਾਲ ਬਲਾਤਕਾਰ ਕਰਕੇ ਉਹਦੀ ਲਾਸ਼ ਨੂੰ ਇੱਕ ਪੇੜ ਦੇ ਨਾਲ ਟੰਗ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭੈਣ ਨੇ ਖੁਦਕੁਸ਼ੀ ਕਰ ਲਈ। ਇਹ ਘਟਨਾ ਮੈਨਪੁਰੀ ਵਿੱਚੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਸਕੂਲੀ ਵਿਦਿਆਰਥਣ, ਇੱਕ ਛੋਟੀ ਬੱਚੀ ਸਕੂਲ ਵਾਸਤੇ ਘਰੋਂ ਨਿਕਲੀ ਆਪਣੇ ਮਾਮੇ ਦੇ ਮੁੰਡੇ ਦੇ ਨਾਲ। ਤਾਂ ਜਦੋਂ ਉਹ ਸਕੂਲ ਪਹੁੰਚਣ ਦੀ ਬਜਾਏ ਥੋੜ੍ਹੇ ਟਾਈਮ ਬਾਅਦ ਘਰਦਿਆਂ ਨੂੰ ਕੋਈ ਖਬਰ ਦਿੰਦਾ ਕਿ ਤੁਹਾਡੀ ਜਿਹੜੀ ਬੱਚੀ ਆ, ਤੁਹਾਡੀ ਬੇਟੀ ਜਿਹੜੀ ਇੱਕ ਪੇੜ ਪੇੜ ਦੇ ਨਾਲ ਲਟਕ ਰਹੀ ਆ, ਤਾਂ ਘਰ ਦੇ ਜਾਂਦੇ ਨੇ, ਜਦੋਂ ਦੇਖਦੇ ਨੇ ਪਰੇਸ਼ਾਨ ਹੋ ਜਾਂਦੇ ਕਿ ਸਾਡੀ ਛੋਟੀ ਬੱਚੀ ਨੇ ਖੁਦਕੁਸ਼ੀ ਕਿਉਂ ਕੀਤੀ ਆ। ਤਾਂ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੁੰਦਾ ਤੇ ਹੈਰਾਨੀ ਦੇ ਵਿੱਚ ਹੁੰਦਾ ਕਿ ਆਖਰ ਸਾਡੀ ਧੀ ਨੇ ਖੁਦਕੁਸ਼ੀ ਕਿਉਂ ਕਰ ਲਈ। ਤਾਂ ਲਾਸ਼ ਨੂੰ ਥੱਲੇ ਲਾਹਿਆ ਜਾਂਦਾ, ਪੋਸਟਮਾਰਟਮ ਵਾਸਤੇ ਭੇਜਿਆ ਜਾਂਦਾ। ਤਾਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਸਾਰਾ ਪਰਿਵਾਰ ਹੈਰਾਨ ਰਹਿ ਜਾਂਦਾ, ਕਿਉਂਕਿ ਉਸ ਰਿਪੋਰਟ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਸ ਜਿਹੜੀ ਲੜਕੀ ਆ ਇਹਨੇ ਆਤਮ ਹੱਤਿਆ ਨਹੀਂ ਕੀਤੀ, ਬਲਕਿ ਇਹ ਇਹਦੇ ਜਿਹੜਾ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਮੌਤ ਦੇ ਘਾਟ ਉਤਾਰ ਕੇ ਫਿਰ ਇਹਨੂੰ ਪੇੜ ਦੇ ਨਾਲ ਟੰਗਿਆ ਗਿਆ। ਤੇ ਨਾਲ ਇਹ ਵੀ ਸਾਹਮਣੇ ਆਉਂਦਾ ਕਿ ਉਸ ਬੱਚੀ ਦੇ ਨਾਲ ਰੇਪ ਹੋਇਆ। ਤਾਂ ਜਿਹੜਾ ਕੁੜੀ ਦਾ ਬਾਪ ਆ, ਫਿਰ ਉਹ ਆਪਣੇ ਸਾਲੇ ਦੇ ਮੁੰਡੇ ਤੇ ਤੇ ਆਪਣੀ ਸਾਲੀ ਦੇ ਮੁੰਡੇ ਦੇ ਉੱਪਰ, ਦੋਹਾਂ ਦੇ ਉੱਪਰ, ਯਾਨੀ ਕਿ ਜਿਹੜੀ ਉਹ ਬੱਚੀ ਸੀ ਉਹਦੇ ਮਾਮੇ ਦੇ ਮੁੰਡੇ ਤੇ ਤੇ ਉਹਦੀ ਬੱਚੀ ਦੇ ਮਾਸੀ ਦੇ ਮੁੰਡੇ ਦੇ ਉੱਪਰ ਪੁਲਿਸ ਵਿੱਚ ਐਫ ਆਈ ਆਰ ਦਰਜ ਕਰਵਾਉਂਦਾ ਕਿ ਉਹਨੇ ਇਹ ਸਾਡੀ ਬੱਚੀ ਦੇ ਨਾਲ, ਸਾਡੀ ਧੀ ਦੇ ਨਾਲ ਬਲਾਤਕਾਰ ਕੀਤਾ। ਜਿਹੜੀ ਬੱਚੀ ਆ ਉਹ ਆਪਣੇ ਮਾਮੇ ਦੇ ਪੁੱਤ ਦੇ ਨਾਲ ਘਰੋਂ ਸਕੂਲ ਵਾਸਤੇ ਨਿਕਲੀ ਸੀ ਤੇ ਫਿਰ ਉਹ ਦੋਨੇ, ਜਿਹੜਾ ਮਾਸੀ ਦਾ ਮੁੰਡਾ ਤੇ ਮਾਮੇ ਦਾ ਮੁੰਡਾ, ਦੋਨੇ ਰਲ ਕੇ ਆਪਣੀ ਹੀ ਭੈਣ ਦੇ ਨਾਲ ਬਲਾਤਕਾਰ ਕਰਦੇ ਆ ਤੇ ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਫਿਰ ਇੱਕ ਪੇੜ ਦੇ ਨਾਲ ਟੰਗ ਦਿੰਦੇ ਆ। ਬੇਹੱਦ ਸ਼ਰਮਸਾਰ ਕਰਨ ਵਾਲਾ ਮਾਮਲਾ। ਸਾਡੇ ਇੱਥੇ ਅਸੀਂ ਆਪਣੇ ਮਾਮੇ ਦੇ ਮੁੰਡਿਆਂ ਨੂੰ, ਮਾਸੀ ਦੇ ਮੁੰਡਿਆਂ ਨੂੰ ਵੀ ਆਪਣੇ ਸਕੇ ਭਰਾਵਾਂ ਵਾਂਗ ਹੀ ਮੰਨਦੇ ਹਾਂ, ਸਕੇ ਭਰਾਵਾਂ ਤੋਂ ਵੀ ਵੱਧ ਕੇ ਮੰਨਿਆ ਜਾਂਦਾ ਸਾਡੇ ਰਿਸ਼ਤਿਆਂ ਦੇ ਵਿੱਚ। ਤੇ ਜਦੋਂ ਇਹੋ ਜਿਹੀ ਘਟਨਾ ਸਾਹਮਣੇ ਆਉਂਦੀ ਆ ਤਾਂ ਫਿਰ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ ਕਿ ਇੰਨਾ ਘਿਨਾਉਣਾ ਅਪਰਾਧ, ਰੇਪ ਕੋਈ ਵੀ ਕਰੇ ਕਿਸੇ ਵੀ ਧੀ ਭੈਣ ਦੇ ਨਾਲ, ਸਭ ਤੋਂ ਘਟੀਆ ਅਪਰਾਧ ਆ ਕਿਸੇ ਨੂੰ ਮਾਨਸਿਕ ਤੌਰ ਤੇ ਹਿਲਾ ਕੇ ਹੀ ਰੱਖ ਦੇਣਾ। ਜਦੋਂ ਕਿਸੇ ਬੱਚੀ ਦੇ ਨਾਲ ਅਜਿਹੀ ਘਿਨਾਉਣਾ ਅਪਰਾਧ ਹੁੰਦਾ ਏ, ਇਹੋ ਜਿਹੀ ਘਟਨਾ ਵਾਪਰਦੀ ਆ, ਤਾਂ ਉਸ ਧੀ ਨੂੰ, ਉਸ ਬੱਚੀ ਨੂੰ, ਉਸ ਔਰਤ ਨੂੰ ਹੀ ਪਤਾ ਹੁੰਦਾ ਕਿ ਉਹਦੇ ਤੇ ਕੀ ਬੀਤਦੀ ਆ। ਤਾਂ ਜਦੋਂ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਤਾਂ ਬਹੁਤ ਹੈਰਾਨੀ ਹੁੰਦੀ ਹੈ ਕਿ ਕਿਵੇਂ ਲੋਕ ਰਿਸ਼ਤਿਆਂ ਨੂੰ ਹੀ ਤਾਰ ਤਾਰ ਕਰਨ ਤੇ ਤੁਲੇ ਹੋਏ ਨੇ। ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਪੰਜਾਬ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਹਰ ਰੋਜ਼ ਸਾਹਮਣੇ ਆਉਂਦੀਆਂ, ਜਿਹੜੀਆਂ ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀਆਂ, ਕਲੰਕਿਤ ਕਰਦੀਆਂ। ਤਾਂ ਜਦੋਂ ਇਹ ਘਟਨਾ ਸਾਹਮਣੇ ਆਈ ਤਾਂ ਮਨ ਨੂੰ ਇੱਕ ਠੇਸ ਪਹੁੰਚੀ ਕਿ ਛੋਟੀ ਬੱਚੀ ਵਿਚਾਰੀ ਸਕੂਲ ਜਾ ਰਹੀ ਸੀ, ਪਤਾ ਨਹੀਂ ਕੀ ਉਹ ਸਮਝਦੀ ਹੋਣੀ ਆ ਆਪਣੇ ਮਾਮੇ ਦੇ ਪੁੱਤ ਨੂੰ, ਜਿਹਦੇ ਨਾਲ ਉਹ ਸਕੂਲ ਜਾ ਰਹੀ ਸੀ, ਪਰ ਉਹਨੂੰ ਨਹੀਂ ਸੀ ਪਤਾ ਕਿ ਅੱਜ ਦਾ ਦਿਨ ਮੇਰਾ ਆਖਰੀ ਦਿਨ ਹੋ ਜਾਊਗਾ। ਉਹਨਾਂ ਘਟੀਆ ਇਨਸਾਨਾਂ ਨੇ ਉਸ ਬੱਚੀ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਉਹਨੂੰ ਪੇੜ ਦੇ ਉੱਪਰ ਟੰਗ ਦਿੱਤਾ। ਇਹ ਸਾਰੇ ਦੋਸ਼ ਉਹਨਾਂ ਮੁੰਡਿਆਂ ਦੇ ਉੱਪਰ ਪਿਤਾ ਨੇ, ਕੁੜੀ ਦੇ ਪਿਤਾ ਨੇ ਲਗਾਏ ਨੇ ਤੇ ਨਾਲ ਹੀ ਪੁਲਿਸ ਨੇ ਉਹਨਾਂ ਮੁੰਡਿਆਂ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਆ ਤੇ ਉਹਨਾਂ ਮੁੰਡਿਆਂ ਨੂੰ ਜਲਦ ਹੀ ਪੁਲਿਸ ਦਾ ਕਹਿਣਾ ਕਿ ਅਸੀਂ ਹਿਰਾਸਤ ਵਿੱਚ ਲਵਾਂਗੇ, ਅਰੈਸਟ ਕਰਾਂਗੇ ਤੇ ਉਹਨਾਂ ਉੱਪਰ ਜਿਹੜੀ ਸਖਤ ਤੋਂ ਸਖਤ ਕਾਰਵਾਈ ਆ ਉਹ ਕੀਤੀ ਜਾਵੇਗੀ। ਅੱਗੇ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਇਸ ਪੂਰੇ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ, ਪਰ ਬੇਹੱਦ ਸ਼ਰਮਸਾਰ ਕਰਨ ਵਾਲਾ ਇਹ ਮਾਮਲਾ।